ਅੱਜ ਤੁਹਾਨੂੰ ਨਾ ਮੈਂ ਆਪਣੇ ਇੱਕ ਯਾਰ ਦੋਸਤ ਦੀ ਗੱਲ ਦੱਸਦਾ ਵੀ ਮੈਂ ਕੱਲ੍ਹ ਬਾਜ਼ਾਰ ਵਿੱਚ ਜਦੋਂ ਗਿਆ ਨਾ, ਤਾਂ ਮੈਨੂੰ ਉਹ ਟੱਕਰ ਪਿਆ। ਮੈਂ ਉਹਨੂੰ ਪੁੱਛਿਆ, "ਹਾਂ ਵੀ ਕਿੱਦਾਂ, ਵਿਆਹ ਵੂਹ ਕਰਾ ਲਿਆ?" ਉਹ ਕਹਿੰਦਾ, "ਯਾਰ, ਤੈਨੂੰ ਵਿਆਹ ਦੀ ਕਾਹਦੀ ਗੱਲ ਦੱਸਾਂ, ਵਿਆਹ ਤਾਂ ਮੈਂ ਕਰਾ ਲਿਆ। ਇਹ ਕਿੱਦਾਂ ਕਰਾਇਆ, ਹੁਣ ਮੈਂ ਤੈਨੂੰ ਦੱਸਦਾ। ਭਰਾਵਾ, ਮੈਂ ਹੈਗਾ ਡਰਾਈਵਰ, ਉਹ ਤੈਨੂੰ ਵੀ ਪਤਾ ਹੈਗਾ। ਤੇ ਡਰਾਈਵਰਾਂ ਨੂੰ ਤੈਨੂੰ ਪਤਾ ਕੋਈ ਕੁੜੀ ਤਾਂ ਦਿੰਦਾ ਨਹੀਂ ਛੇਤੀ ਹੈਗਾ। ਅਗਲੇ ਕਹਿੰਦੇ ਇਹ ਨਸ਼ਾ ਪੱਤਾ ਕਰਦੇ ਆ। ਮੈਂ ਭਰਾਵਾ ਸੁੱਖਾਂ ਸੁੱਖੀਆਂ ਕਈ ਜਗ੍ਹਾ 'ਤੇ, ਸੁੱਖਾਂ ਸੁੱਖ ਕੇ ਜਾ ਕੇ ਫੇਰ ਕਿਤੇ ਮੇਰੀ ਸੁਣੀ ਗਈ, ਫੇਰ ਮੇਰਾ ਜਾ ਕੇ ਕਿਤੇ ਰਿਸ਼ਤਾ ਹੋਇਆ। ਉਹ ਮੈਂ ਕਿਹਾ ਚੱਲ ਜਿੱਦਾਂ ਵੀ ਮਰਜ਼ੀ ਹੋਵੇ, ਵੀ ਰੋਟੀ ਪੱਕਦੀ ਹੋ ਜਾਵੇ। ਵੀ ਬਾਬਾ ਜੀ ਕੋਈ ਨਾ ਕੋਈ ਗੱਲਬਾਤ ਕਰ ਹੀ ਦਿਓ, ਬਣਾ ਦਿਓ, ਹੈਂ। ਭਰਾਵਾ, ਗੱਲ ਕੀ ਹੋਈ, ਰਿਸ਼ਤਾ ਤਾਂ ਹੋ ਗਿਆ। ਹੁਣ ਤੈਨੂੰ ਦੱਸਾਂ, ਉਹ ਜਿੱਦਾਂ ਕਹਿ ਨਹੀਂ ਦਿੰਦੇ ਹੁੰਦੇ ਵੀ ਇੱਕ ਟਾਇਰ ਟਰੱਕ ਦਾ ਤਾਂ ਇੱਕ ਟਾਇਰ ਹੈਗਾ ਸਾਈਕਲ ਦਾ। ਤੂੰ ਸਾਈਕਲ ਦਾ ਤਾਂ ਸਮਝ ਲਾ ਮੈਂ ਹੀ ਆਂ। ਜਿਹੜਾ ਟਰੱਕ ਵਾਲਾ ਟਾਇਰ, ਉਹ ਤੂੰ ਹੁਣ ਸਮਝ ਹੀ ਗਿਆ ਹੋਣਾ। ਉਹ ਹਾਲ ਮੇਰਾ ਹੋਇਆ। ਉਹ ਭਰਾਵਾ, ਜਿੱਦਾਂ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਗੋਲਾ ਜਿਹਾ ਬਣਾ ਕੇ ਲਿਖਿਆ ਨਹੀਂ ਹੁੰਦਾ ਸੀਗਾ, ਉਹ ਗੱਭੇ ਲਿਖ ਦਿੰਦੇ ਸੀ, ਪਾਲੋ ਮੱਝ, ਬੱਕਰੀ, ਭੇਡ। ਉਹ ਭਰਾਵਾ, ਘਰ ਵਾਲੀ ਇੰਨੀ ਮੋਟੀ ਮਿਲ ਗਈ ਹੈ ਨਾ, ਛੱਡ ਗੱਲਾਂ ਦੇ, ਹੈਂ। ਮੈਂ ਤਾਂ ਉਹੀ ਹੁਣ ਮੈਨੂੰ ਸਰਕਾਰੀ ਸਕੂਲ ਵਾਲਾ ਗੋਲਾ ਜਿਹਾ ਚੇਤਾ ਆ ਜਾਂਦਾ ਵੀ ਪਾਲੋ ਵੀ ਮੱਝ, ਭੇਡ, ਬੱਕਰੀ। ਭਰਾਵਾ, ਇਹ ਤਾਂ ਮੈਨੂੰ ਹੁਣ ਸਮਝ ਲਾ ਪਾਲਣ ਵਾਲਾ ਹੀ ਕੰਮ ਹੋ ਗਿਆ, ਉਹੀ ਪਾਲਣ ਡਿਆ ਮੈਂ ਹੁਣ। ਇੱਦਾਂ ਦੀ ਸੁਣੀ ਕਿ ਨਾ ਹੁਣ ਕੁਛ ਦੱਸਣ ਜੋਗਾ, ਨਾ ਕੁਛ ਕਹਿਣ ਜੋਗਾ। ਉਹ ਮੈਂ ਉਹਨੂੰ ਕਹਿੰਦਾ ਵੀ ਤੂੰ ਬੈਠੀ ਬੈਠੀ ਮੋਟੀ ਹੋਰ ਹੋਈ ਜਾਂਦੀ ਹੈਗੀ ਆ, ਤਾਂ ਮੈਂ ਸੁੱਕੀ ਜਾਂਦਾ ਕੰਮ ਕਰ ਕਰਕੇ ਇੱਧਰੋਂ, ਹੈਂ। ਵੀ ਥੋੜ੍ਹਾ ਬਹੁਤਾ ਘੁੰਮ ਫਿਰ ਲਿਆ ਕਰ। ਉਹ ਭਰਾਵਾ, ਮੈਂ ਕਿਹਾ ਵੀ ਥੋੜ੍ਹਾ ਬਹੁਤਾ ਗੇੜੇ ਗੂੜੇ ਮਾਰ ਲਿਆ ਕਰ, ਘੁੰਮ ਲਿਆ ਕਰ, ਤੇਰਾ ਭਾਰ ਹੌਲਾ ਹੋ ਜੂ, ਹੈਂ। ਉਹ ਭਰਾਵਾ, ਇੱਕ ਦਿਨ ਕਿਤੇ ਘੁੰਮਣ ਚੱਲ ਗਈ। ਆ ਕੇ 10-15 ਰੋਟੀਆਂ ਤਾਂ ਆ ਕੇ ਉਹਨੇ ਫੇਰ ਖਾ ਲਈਆਂ।
ਮੈਂ ਕਿਹਾ ਵੀ ਇਹਦਾ ਤੈਨੂੰ ਕੀ ਫਾਇਦਾ? 10-15 ਰੋਟੀਆਂ ਤੂੰ ਆ ਕੇ ਫੇਰ ਖਾ ਲਈਆਂ ਹੈਗੀਆਂ। ਕਹਿੰਦੀ ਮੈਂ ਨਹੀਂ ਜਾਂਦੀ ਮੁੜ ਕੇ ਘੁੰਮਣ ਘਾਮਣ, ਕਹਿੰਦੀ ਮੈਨੂੰ ਭੁੱਖ ਲੱਗ ਜਾਂਦੀ ਹੈਗੀ ਆ। ਹੁਣ ਭਰਾਵਾ ਮੈਨੂੰ ਇਹ ਦੱਸ, ਹੁਣ ਮੈਂ ਕੀ ਕਰਾਂ ਹੈਗਾ? ਮੈਂ ਤਾਂ ਪਹਿਲਾਂ ਵੀ ਦੁਖੀ ਸੀਗਾ ਅਤੇ ਹੁਣ ਵੀ ਦੁਖੀ ਹਾਂ। ਹੁਣ ਮੈਂ ਛੱਡ ਛੜਾਈ ਤਾਂ ਕਰ ਨਹੀਂ ਸਕਦਾ ਹੈਗਾ। ਹੁਣ ਤਾਂ ਉਹ ਸਕੂਲ ਜਿਹੜਾ ਗੋਲਾ ਜਿਹਾ ਬਣਿਆ, ਉਹਦਾ ਹਿਸਾਬ ਕਿਤਾਬ ਲਾ ਕੇ ਮੈਂ ਦੇਖ ਕਹਿ ਰਿਹਾ ਵੀ ਇਹ ਪਾਲਣਾ ਹੀ ਪੈਣਾ ਹੈਗਾ। ਵੀ ਕਹਿੰਦੇ ਨੇ ਮੱਝ ਭੇਡ ਬੱਕਰੀ ਪਾਲੋ। ਹੁਣ ਭਰਾਵਾ ਮੈਂ ਤਾਂ ਆਪਣੀ ਜਨਾਨੀ ਪਾਲਣ ਦਿਆਂ ਹੈਗਾ, ਉਹ ਹਾਲ ਹੋਇਆ। ਆਪਾਂ ਦਿਨੋਂ ਦਿਨ ਸੁੱਕੀ ਜਾਂਦੇ ਹੈਗੇ ਆ, ਉਹ ਮੋਟੀ ਹੋਈ ਜਾਂਦੀ ਹੈਗੀ ਆ। ਸਮਝ ਨਹੀਂ ਲੱਗਦੀ ਹੈਗੀ ਵੀ ਜਨਾਨੀਆਂ ਨੂੰ ਵੀ ਇੰਨਾ ਮੋਟਾਪਾ ਤੁਸੀਂ ਚਾੜ੍ਹ ਕੇ ਬਹਿ ਨਹੀਂ ਆ, ਵੀ ਤੁਸੀਂ ਘੁੰਮ ਫਿਰ ਲਿਆ ਕਰੋ ਥੋੜ੍ਹਾ ਬਹੁਤਾ, ਹੈਂ। ਕਹਿੰਦੀਆਂ ਘਰ ਦੇ ਕੰਮ ਕਰਦੀਆਂ ਅਸੀਂ, ਬਸ ਇਹ ਘੁੰਮ ਲਿਆ, ਇਹਨੂੰ ਘੁੰਮਦਾ ਕਹਿੰਦੀਆਂ ਵੀ ਘੁੰਮ ਲਿਆ ਅਸੀਂ। ਹੁਣ ਤਾਂ ਭਰਾਵਾ ਔਖਾ ਹੀ ਆ ਕੰਮ।